ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਡਿਜ਼ਾਈਨਸ, ਜਿਹੜੇ ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਜਿਹੜੇ ਸਟੱਫ ਤੇ ਇਹ ਵਾਲੇ ਸੂਟਸ ਰੈਡੀ ਹੋਏ, ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਦੇ ਜਾਵਾਂਗੇ। ਹਾਂਜੀ, ਤੇ ਜਿਹੜੇ ਭੈਣਾਂ ਆਪਾਂ ਨੂੰ ਪਹਿਲੀ ਵਾਰ ਦੇਖ ਰਹੀਆਂ, ਉਹਨਾਂ ਨੂੰ ਦੱਸ ਦਿੰਦੇ ਹਾਂ, ਅਸੀਂ ਆਨਲਾਈਨ ਸਰਵ ਕਰਦੇ ਹਾਂ ਜੀ Sri Muktsar Sahib ਤੋਂ। ਵੈਸੇ ਅਸੀਂ ਟਾਈਟਲ ਦੇ ਵਿੱਚ ਵੀ ਲਿਖਿਆ ਹੁੰਦਾ ਤਾਂ ਜੋ ਪਤਾ ਚੱਲ ਜਾਵੇ। ਠੀਕ ਹੈ ਜੀ। ਹਾਂਜੀ, ਜਿਹੜਾ ਆਪਣਾ ਫਰਸਟ ਸੂਟ ਹੈ, ਬਹੁਤ ਹੀ ਪਿਆਰੇ ਜਿਹੇ ਕਲਰ ਦੇ ਉੱਪਰ ਬਣਿਆ ਹੋਇਆ। ਇਸ ਤਰ੍ਹਾਂ ਦੇ ਨਾਲ ਆਪਾਂ ਗੋਲਡਨ ਹੈਗੀ ਹੈ ਜਿਹੜੀ, ਇਸ ਨੂੰ ਪਾਈਪਿੰਗ ਦਿੱਤੀ ਹੋਈ ਹੈ, ਸਕਿਨ ਗੋਲਡਨ ਸ਼ੇਡ ਦੇ ਵਿੱਚ। ਠੀਕ ਹੈ ਜੀ। ਇਹ ਸਾਰਾ ਤਿੱਲੇ ਦਾ ਕੰਮ ਸੀਗਾ ਜੋ ਆਪਣਾ ਓਰੀਜਨਲ ਡਿਜ਼ਾਈਨ ਦੇ ਵਿੱਚ ਹੈ, ਬਟ ਇਹਨਾਂ ਨੂੰ ਕੋਈ ਵੀ ਚੁੱਭਵੀਂ ਚੀਜ਼ ਨਹੀਂ ਚਾਹੀਦੀ ਸੀ ਆਪਣੇ ਸੂਟ ਤੇ, ਸੋਬਰ ਲੁੱਕ ਦੇ ਵਿੱਚ ਚਾਹੀਦਾ ਸੀ, ਤਾਂ ਆਪਾਂ ਇੱਥੇ ਥ੍ਰੈਡ ਯੂਜ਼ ਕੀਤਾ ਹੋਇਆ। ਠੀਕ ਹੈ ਜੀ। Machine embroidery ਦਾ ਸੂਟ ਹੈ। ਇਸ ਤਰ੍ਹਾਂ ਦੇ ਨਾਲ ਆਪਾਂ ਬਣਾਈਆਂ ਹੋਈਆਂ ਇਸ ਦੀਆਂ ਬਾਜੂ। ਹਬੂਥਾਈ ਸਿਲਕ ਦਾ ਜਿਹੜਾ ਸਟੱਫ ਲੱਗਿਆ ਹੋਇਆ, ਕਲਰ ਇਹ ਡਾਈ ਹੁੰਦਾ ਜੀ। ਇਸ ਤਰ੍ਹਾਂ ਦੇ ਨਾਲ ਮਹਿਰੂਨ ਕਲਰ ਦਾ ਪੈਚ ਲੱਗ ਕੇ ਉੱਪਰ ਕੰਮ ਹੋਇਆ ਹੋਇਆ। ਬਾਜੂ ਬਣੀ ਹੈ, ਸਟ੍ਰੇਟ ਬਾਟਮ ਬਣੀ ਹੈ, ਐਂਡ ਬਾਟਮ ਦਾ ਵੀ ਜੋ ਹੈ ਡਿਜ਼ਾਈਨ ਹੈ, ਉਹ ਬਾਜੂ ਵਾਲਾ ਹੈ। ਠੀਕ ਹੈ ਜੀ। ਪੈਂਟ ਪਲਾਜ਼ੋ ਕੁਝ ਵੀ ਬਣਾਉਣਾ ਚਾਹੁੰਦੇ ਹੋ ਤੁਸੀਂ, ਇਸ ਦੇ ਨਾਲ ਬਣਾ ਸਕਦੇ ਹੋ। ਜਰੀ ਦੀ ਆਪਾਂ ਇਸ ਦੇ ਨਾਲ ਲੇਸ ਦਿੱਤੀ ਹੋਈ ਹੈ, ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ, ਪਿਓਰ ਚਿਨੌਨ ਦਾ ਦੁਪੱਟਾ ਲੱਗਿਆ ਹੋਇਆ ਜੀ। ਹਾਂਜੀ, ਸੈਕਿੰਡ ਆਪਣਾ ਇਹ ਵਾਲਾ ਸੂਟ ਹੈ, ਕੋਕ ਕਲਰ ਦੇ ਉੱਪਰ ਬਣਿਆ ਹੋਇਆ। ਇਸ ਦੇ ਨਾਲ ਵੀ ਆਪਾਂ ਪਿਓਰ ਚਿਨੌਨ ਦਾ ਦੁਪੱਟਾ ਰੈਡੀ ਕੀਤਾ ਹੋਇਆ ਜੀ, ਇਸ ਤਰ੍ਹਾਂ ਦੇ ਨਾਲ ਲੇਸ ਲਗਾ ਕੇ। ਇਹ ਹੈ ਜੀ ਆਪਣੇ ਸੂਟ ਦੀ ਡਿਜ਼ਾਈਨਿੰਗ। ਫਰੰਟ ਬੈਕ ਚੌਕ ਦੇ ਉੱਪਰ ਆਪਾਂ ਇਸ ਤਰ੍ਹਾਂ ਦੇ ਨਾਲ ਲੇਸ ਲਗਾਈ ਹੋਈ ਹੈ, ਸੇਮ ਹੀ ਆਪਾਂ ਦੁਪੱਟੇ ਤੇ ਲਗਾਈ ਹੈ। ਇਹ ਹੈਗੀ ਹੈ ਜੀ ਇਸ ਦੇ ਨੈਕ ਦੀ ਡਿਜ਼ਾਈਨਿੰਗ। ਠੀਕ ਹੈ। ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ, ਕਿਸੇ ਵੀ ਸਟੱਫ ਤੇ ਬਣਾ ਸਕਦੇ ਹੋ। ਇਹ ਜਾਰਜੱਟ ਦੇ ਉੱਪਰ ਬਣਿਆ ਹੋਇਆ ਸੂਟ ਹੈ। ਇਸ ਤਰ੍ਹਾਂ ਦੇ ਨਾਲ ਬਾਜੂ ਬਣੀ ਹੋਈ ਹੈ, ਇਸ ਤਰ੍ਹਾਂ ਦੇ ਨਾਲ ਇਹਦਾ ਬਾਟਮ ਦੀ ਡਿਜ਼ਾਈਨਿੰਗ ਹੈ। ਠੀਕ ਹੈ ਜੀ। Machine embroidery ਹੋਈ ਹੋਈ ਹੈ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਆਪਣੀ ਚੋਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ ਜੀ। ਨੈਕਸਟ ਆਪਣਾ ਇਹ ਵਾਲਾ ਸੂਟ ਹੈ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ। ਸਾਰੇ ਲਾ ਸੂਟ ਨੇ ਨਾ ਇਹ ਲਾਈਨਿੰਗ ਦੇ ਨਾਲ ਹੀ, ਫੁੱਲ ਲਾਈਨਿੰਗ ਲੱਗ ਕੇ ਰੈਡੀ ਹੋਏ ਹੋਏ ਨੇ। ਇਸ ਤਰ੍ਹਾਂ ਦੇ ਨਾਲ ਜੀ ਫਰੰਟ ਬੈਕ ਚੌਕ ਦੇ ਉੱਪਰ ਆਪਾਂ ਲੇਸ ਦਿੱਤੀ ਹੋਈ ਹੈ। ਇਹ ਹੈ ਨੈਕ ਦਾ ਡਿਜ਼ਾਈਨ, ਐਮਬ੍ਰੋਇਡਰੀ ਹੋ ਕੇ ਨਾਲ ਜੁਆਇੰਟਰਸ ਦੀ ਹੈਗੀ ਹੈ ਜਿਹੜੀ ਡਿਜ਼ਾਈਨਿੰਗ ਹੋਈ ਹੋਈ ਹੈ। ਇਹ ਬਾਜੂ ਤੇ ਆ ਗਿਆ ਡਿਜ਼ਾਈਨ ਆਪਣੇ।
ਠੀਕ ਹੈ। ਅਗਰ ਤੁਸੀਂ ਵਿਦਆਊਟ ਸਟਿਚਿੰਗ ਲੈਂਦੇ ਹੋ ਨਾ ਜੀ, ਤਾਂ ਤੁਸੀਂ ਉੱਥੇ ਨਾ ਇਸ ਚੀਜ਼ ਨੂੰ ਐਕਸਪੈਕਟ ਕਰਿਓ ਕਿ ਤੁਹਾਨੂੰ ਆਹ ਚੀਜ਼ ਇਦਾਂ ਹੀ ਮਿਲਣੀ। ਇਹ ਤੁਹਾਡੇ ਟੇਲਰ ਨੇ ਡਿਜ਼ਾਈਨਿੰਗ ਕਰਨੀ ਹੈ, ਜਸਟ ਇਹ ਵਾਲੀ ਐਮਬ੍ਰੋਇਡਰੀ ਹੋਣੀ ਹੈ ਸਾਡੇ ਕੋਲ, ਠੀਕ ਹੈ ਜੀ। ਇਹ ਤਾਂ ਕਿਉਂਕਿ ਸਟਿਚਿੰਗ ਦੇ ਵਿੱਚ ਹੀ ਡਿਜ਼ਾਈਨ ਪੈਣਾ ਹੈ। ਇਸ ਇਹ ਬਣੀ ਹੋਈ ਹੈ ਜੀ ਬਾਟਮ, ਸੇਮ ਜੁਆਇੰਟਰ ਬਾਟਮ ਤੇ ਲੱਗਿਆ ਹੋਇਆ ਹੈ, ਸੇਮ ਐਮਬ੍ਰੋਇਡਰੀ ਬਾਟਮ ਤੇ ਹੋਈ ਹੋਈ ਹੈ, ਸਟ੍ਰੇਟ ਬਾਟਮ ਬਣੀ ਹੈ। ਟੈਬੀ ਲਾਈਨਿੰਗ ਦਾ ਆਪਾਂ ਇਸ ਦੇ ਨਾਲ ਰੱਖਿਆ ਹੋਇਆ ਜੀ ਦੁਪੱਟਾ। ਇਸ ਤਰ੍ਹਾਂ ਦੇ ਨਾਲ ਸੇਮ ਲੇਸ ਦੇ ਨਾਲ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹਨਾਂ ਨੂੰ ਹਰ ਚੀਜ਼ ਹੈ ਜਿਹੜੀ ਉਹ ਸੋਬਰ ਚਾਹੀਦੀ ਸੀ। ਤੁਸੀਂ ਕੰਟਰਾਸਟ ਦੇ ਵਿੱਚ ਵੀ ਲੇਸਿਸ ਲਗਵਾ ਸਕਦੇ ਹੋ, ਜਿੱਦਾਂ ਮਰਜ਼ੀ ਆਪਣੀ ਚੁਆਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ। ਜੋ ਅਸੀਂ ਤੁਹਾਨੂੰ ਰੈਡੀ ਸੂਟ ਦਿਖਾਉਣੇ ਆ, ਕਿਉਂਕਿ ਅਸੀਂ ਔਨ ਆਰਡਰ ਰੈਡੀ ਕਰਦੇ ਹਾਂ, ਤਾਂ ਹਰ ਚੀਜ਼ ਹੈ ਕਸਟਮਰ ਦੇ ਅਕੋਰਡਿੰਗ ਹੀ ਰੈਡੀ ਹੋਈ ਹੁੰਦੀ ਹੈ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਆ, ਸ਼ਿਮਰ ਦੇ ਉੱਪਰ ਬਣਿਆ ਹੋਇਆ, ਸਿਲਕ ਦੀ ਨਾਲ ਬਾਟਮ ਲੱਗੀ ਹੋਈ ਹੈ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਹੈਗੀ ਜਿਹੜੀ ਬਾਟਮ ਦੀ ਡਿਜ਼ਾਈਨਿੰਗ ਹੈ, ਪੂਰਾ ਹੈਵੀ ਕੰਮ ਹੋਇਆ ਹੋਇਆ। ਇਹ ਹੈਗੇ ਅਸੀਂ ਤੁਹਾਡੀ ਸ਼ਰਟ ਦੀ ਡਿਜ਼ਾਈਨਿੰਗ। ਇਸ ਨੂੰ ਵੀ ਤੁਸੀਂ ਕਿਸੇ ਸਟੱਫ ਤੇ, ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ। ਜੋ ਕਲਰ ਕੰਟਰਾਸਟ ਵੀ ਵਿੱਚ ਯੂਜ਼ ਹੋਇਆ ਹੋਇਆ, ਉਸ ਵੀ ਤੁਸੀਂ ਆਪਣੇ ਅਕੋਰਡਿੰਗ ਲਗਵਾ ਸਕਦੇ ਹੋ, ਜਿੱਦਾਂ ਔਰੇਂਜ ਦੀ ਜਗ੍ਹਾ ਤੇ ਹੋਰ ਕਲਰ ਵੀ ਕੋਈ ਲਗਾ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਸਾਰੀ ਨੈਕ ਲਾਈਨ ਬਣੀ ਹੋਈ ਹੈ, ਫੁੱਲ ਹੈਵੀ। ਇਹ ਆ ਜਾਣਾ ਜੀ ਘੇਰੇ ਦਾ ਕੰਮ। ਇਹ ਆ ਗਈ ਜੀ ਆਪਣਾ ਬਾਜੂ। ਇਹ ਦੁਪੱਟੇ ਦੀ ਆਪਾਂ ਇਸ ਤਰ੍ਹਾਂ ਦੇ ਨਾਲ ਬੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ, ਠੀਕ ਹੈ ਜੀ। ਹਾਂਜੀ, ਅੱਗੇ ਆਪਾਂ ਬਲੂ ਕਲਰ ਦੇ ਉੱਪਰ ਰੈਡੀ ਕੀਤਾ ਹੋਇਆ। ਇਹ ਨਾ ਕਲਰ ਨੈਚੁਰਲ ਕਰੇਪ ਦੇ ਵਿੱਚ ਜਿਹੜਾ ਬਲੂ ਆਉਂਦਾ, ਉਹ ਵਾਲਾ ਕਲਰ ਹੈ। ਰਾਇਲ ਬਲੂ ਕਲਰ ਹਮੇਸ਼ਾ ਪਿਓਰ ਦੇ ਉੱਪਰ ਆਉਂਦਾ ਜੀ, ਸੋ ਇਸ ਚੀਜ਼ ਦੇ ਵਿੱਚ ਤੁਸੀਂ ਕਨਫਿਊਜ਼ ਹੈਗਾ ਜਿਹੜਾ ਨਹੀਂ ਹੋਣਾ। ਇਸ ਤਰ੍ਹਾਂ ਦੇ ਨਾਲ ਇਹਦੇ ਚੌਕ ਦੀ ਐਮਬ੍ਰੋਇਡਰੀ ਹੈ ਦੋਨੋਂ ਸਾਈਡ, ਠੀਕ ਹੈ, ਚੌਕ ਦੀ ਐਮਬ੍ਰੋਇਡਰੀ ਹੋਈ ਹੋਈ ਹੈ। ਇਹ ਹੈਗਾ ਜੀ ਘੇਰਾ, ਇਹ ਡਿਜ਼ਾਈਨ ਤੁਹਾਡੇ ਘੇਰੇ ਤੇ ਆ ਜਾਣਾ, ਇਹ ਚੌਕ ਤੇ ਆ ਜਾਣਾ। ਇਹ ਨੈਕ ਬਣਿਆ ਹੋਇਆ, ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਇਹ ਬਾਜੂ ਦਾ ਡਿਜ਼ਾਈਨ, ਫੁੱਲ ਹੈਵੀ ਬਾਜੂ ਹੈਗੀ ਜਿਹੜੀ ਤੁਹਾਡੀ ਬਣਦੀ ਹੈ। ਇੱਥੇ ਤੁਹਾਡੀ ਇੱਛਾ ਹੁੰਦੀ ਹੈ ਕੱਟ ਕਰਵਾਉਣਾ ਚਾਹੁੰਦੇ ਹੋ ਜਾਂ ਨਹੀਂ ਕਰਵਾਉਣਾ ਚਾਹੁੰਦੇ, ਠੀਕ ਹੈ ਜੀ। ਤੇ ਇਹ ਆ ਗਿਆ ਤੁਹਾਡੇ ਬੈਕ ਚੌਕ ਤੇ ਘੇਰਾ। ਹਾਂਜੀ, ਦੁਪੱਟਾ ਕੀਤਾ ਹੋਇਆ ਜੀ ਆਪਾਂ ਇਸ ਦੇ ਨਾਲ ਟਾਈ ਡਾਈ, ਤੇ ਦੁਪੱਟੇ ਤੇ ਆਪਾਂ ਪੀਚ ਕਲਰ ਦਾ ਕਟ ਵਰਕ ਕੀਤਾ ਹੋਇਆ, ਜੋ ਇਸ ਦੇ ਵਿੱਚ ਆਪਾਂ ਐਮਬ੍ਰੋਇਡਰੀ ਦੇ ਵਿੱਚ ਆ ਜਿਹੜਾ ਥ੍ਰੈਡ ਯੂਜ਼ ਕੀਤਾ ਸੀ, ਠੀਕ ਹੈ ਜੀ। ਸੇਮ ਆਪਾਂ ਦੁਪੱਟੇ ਤੇ ਕਟ ਵਰਕ ਕੀਤਾ ਹੋਇਆ।